ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਦੇ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਘੁਬਾਇਆ ਵਿਰੋਧੀਆਂ ਵੱਲੋਂ ਉਠਾਏ ਜਾ ਰਹੇ ਸਵਾਲਾਂ ਤੋਂ ਬਾਅਦ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਅਤੇ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਕਾਮਰੇਡ ਮਹਿਤਾਬ ਸਿੰਘ ਨੇ ਮੈਂਬਰ ਪਾਰਲੀਮੈਂਟ ਘੁਬਾਇਆ ਦੇ ਹੱਕ ਵਿੱਚ ਨਿੱਤਰਦੇ ਹੋਏ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਘੁਬਾਇਆ ਨੂੰ ਟਿਕਟ ਦਿੰਦੀ ਹੈ ਤਾਂ ਬਰਾਦਰੀ ਉਸ ਦਾ ਸਮਰਥਨ ਕਰੇਗੀ।
ਜਦੋਂ ਕਾਂਗਰਸ ਹਾਰਦੀ ਰਹੀ, ਨਹੀਂ ਟਿਕਟ ਦਿੱਤੀ, ਉਹਦੇ ਦੂਸਰੀਆਂ ਪਾਰਟੀਆਂ ਵੀ ਦੋ ਵਾਰੀ, ਚਾਰ ਵਾਰੀ ਸੀਟ ਜਿਹੜੀ ਹੈ ਰਾਏ ਸਿੱਖ ਬਰਾਦਰੀ, ਜਿਹਨੂੰ ਕਦੇ ਸੀਟ ਮਿਲੀ ਨਹੀਂ ਸੀ, ਉਹਨੇ ਜਿਤਾਈਆਂ। ਅਸੀਂ ਉਹਨਾਂ ਦੇ ਮਸ਼ਕੂਰ ਆ, ਧੰਨਵਾਦ ਆ ਬੱਚੇ ਨੂੰ, ਪਛੜੇ ਵਰਗ ਨੂੰ ਉਹਦੀ ਅੰਦਰ ਨੁਮਾਇੰਦਗੀ ਸਾਡੀ ਜਿਹੜੀ ਕੀਤੀ ਹੈ, ਧੰਨਵਾਦ ਹੈ। ਅੱਜ ਹਾਲਾਤ ਸਮੀਕਰਨ ਬਦਲਣੇ, ਪਾਰਟੀਆਂ ਬਦਲਣੀਆਂ ਨੇ, ਲੇਕਿਨ ਜਿਹੜਾ ਹੁਣ ਤੱਕ ਅੱਜ ਤੱਕ ਕਾਂਗਰਸ ਪਾਰਟੀ ਨੇ ਹਿੰਦੁਸਤਾਨ ਆਜ਼ਾਦੀ ਤੋਂ ਬਾਅਦ ਇੱਕ ਵਾਰੀ ਵੀ ਪਾਰਲੀਮੈਂਟ ਸੀਟ ਕਿਸੇ ਰਾਏ ਸਿੰਘ ਨੂੰ ਨਹੀਂ ਦਿੱਤੀ ਸੀ। ਉਹ ਹੁਣ ਰਾਹੁਲ ਗਾਂਧੀ ਆਇਆ, ਜਿਸ ਨੇ ਉਹਦਾ ਮਨ ਬਣਾ ਲਿਆ ਸ਼ੇਰ ਸਿੰਘ ਲਿਆ ਕੇ, ਸ਼ੇਰ ਸਿੰਘ ਦਿੰਦਾ ਜਾਂ ਜਿਹਨੂੰ ਦਿੰਦਾ, ਜੋ ਮਨ ਬਣਾਇਆ, ਅਸੀਂ ਉਹਦਾ ਬਹੁਤ ਬਹੁਤ ਸਤਿਕਾਰ ਕਰਨੇ ਆ ਔਰ ਅਸੀਂ ਚਾਹੁੰਦੇ ਹਾਂ। ਮਗਰ ਇਹ ਸਾਰਾ ਜਿਸ ਤਰ੍ਹਾਂ ਦਾ ਕੈਪਟਨ ਅਮਰਿੰਦਰ ਸਿੰਘ ਜੀ ਔਰ ਮੈਂ ਖਾਸ ਕਰਕੇ ਆਪਣਾ ਸੁਨੀਲ ਜਾਖੜ ਜੀ ਦਾ ਇਹਨਾਂ ਧੰਨਵਾਦ ਹੈ, ਜਿਹਨਾਂ ਉਸ ਨੂੰ ਸ਼ੇਰ ਸਿੰਘ ਨੂੰ ਜਾ ਕੇ ਇਹ ਉਹਨਾਂ ਪਹਿਲ ਕਦਮੀ ਕੀਤੀ।
ਐਮਐਲਏ ਸਾਹਿਬ, ਸ਼ੇਰ ਸਿੰਘ ਘੁਬਾਇਆ ਕਾਂਗਰਸ ਵਿੱਚ ਆਏ ਨੇ।
ਹਾਂਜੀ।
ਕੀ ਉਹਨਾਂ ਨੂੰ ਟਿਕਟ ਮਿਲਦੀ ਹੈ ਤੇ ਜਿਹੜੀ ਤੁਹਾਡੀ ਬਰਾਦਰੀ ਹੈ, ਨਾਲ ਦੂਸਰੀਆਂ ਬਰਾਦਰੀਆਂ ਨੂੰ ਨਾਲ ਲੈ ਕੇ ਚੱਲੋਗੇ?
ਅਸੀਂ ਤੇ ਨਾਲ ਚੱਲਣ ਨੂੰ ਤਿਆਰ ਹਾਂ ਜੀ।
ਇਸ ਤੋਂ ਇਲਾਵਾ ਹੋਰਨਾਂ ਘੁਬਾਇਆ ਸਮਰਥਕਾਂ ਨੇ ਵੀ ਦੋਸ਼ ਲਗਾਇਆ ਕਿ ਜਿਹੜੇ ਘੁਬਾਇਆ ਖਿਲਾਫ ਆਵਾਜ਼ ਉਠਾ ਰਹੇ ਹਨ, ਉਹਨਾਂ ਨੇ ਸਿਰਫ ਸੁਖਬੀਰ ਸਿੰਘ ਬਾਦਲ ਦੀ ਬਦੌਲਤ ਫਾਇਦੇ ਲਏ ਹਨ।
ਕੁਝ ਇਹਨਾਂ ਦੀ ਬਰਾਦਰੀ ਦੇ ਜਿਹੜੇ ਸਰਕਾਰਾਂ ਵੇਲੇ ਲਾਭ ਲੈਣ ਵਾਲੇ ਬੰਦੇ ਜਾਂ ਸੁਖਬੀਰ ਤੋਂ ਉਹ ਬੰਦੇ ਥੋੜੇ ਬਹੁਤੇ ਜਿਹੜੇ ਗਲਤ ਪ੍ਰਚਾਰ ਕਰ ਰਹੇ ਨੇ, ਬਰਾਦਰੀ ਇਹਨਾਂ ਦੇ ਭਰੋਸੇ 'ਚ ਨਹੀਂ ਆਵੇਗੀ। ਇਸ ਤੋਂ ਇਲਾਵਾ ਸਮੁੱਚੇ ਭਾਈਚਾਰੇ, ਅਰੋੜਾ ਸਿੱਖ, ਮਹਾਜਨ ਤਬਕਾ, ਕੰਬੋਜ ਬਰਾਦਰੀ, ਜੱਟ ਸਿੱਖ ਬਰਾਦਰੀ, ਸਾਰੀਆਂ ਦਾ ਸਰਦਾਰ ਸ਼ੇਰ ਸਿੰਘ ਜੀ ਨਾਲ ਬਹੁਤ ਜ਼ਿਆਦਾ ਪਿਆਰ ਰਿਹਾ ਅੱਜ ਤੱਕ। ਇਸੇ ਵਜ੍ਹਾ ਕਰਕੇ ਉਹ ਦੋ ਵਾਰੀ ਐਮਐਲਏ ਤੇ ਦੋ ਵਾਰੀ ਐਮਪੀ ਜਿੱਤਦੇ ਰਹੇ ਨੇ ਤੇ ਸਾਰੀਆਂ ਬਰਾਦਰੀਆਂ ਉਹਨਾਂ ਦੇ ਹੱਕ 'ਚ ਖੜੀਆਂ ਨੇ। ਜਿਹੜੇ ਲੀਡਰ ਸਾਡੇ ਤਾਂ ਚਲੋ ਹੁਣ ਬਣੇ ਨੇ, ਪਹਿਲਾਂ ਜਿਹੜੇ ਲੀਡਰ ਜਿਨ੍ਹਾਂ ਨੂੰ ਪਾਰਟੀ ਨੇ ਕਈ ਵਾਰੀ ਕੱਢਿਆ ਤੇ ਪਾਰਟੀ 'ਚ ਕਈ ਵਾਰੀ ਰਲੇ, ਜਾਂ ਜਿਨ੍ਹਾਂ ਮਗਰ ਇੱਕ ਤੋਂ ਦੂਜੀ ਘਰ ਦੀ ਵੋਟ ਨਹੀਂ ਪੈਂਦੀ, ਉਹ ਅੱਜ ਇਹ ਗੱਲਾਂ ਕਰ ਰਹੇ ਨੇ ਵੀ ਸ਼ੇਰ ਸਿੰਘ ਨੂੰ ਜੇ ਟਿਕਟ ਦਿੱਤੀ ਤਾਂ ਵਿਰੋਧ ਹੋਵੇਗਾ। ਜੇ ਸ਼ੇਰ ਸਿੰਘ ਨੂੰ ਰਾਹੁਲ ਗਾਂਧੀ ਜੀ, ਜਾਖੜ ਸਾਹਿਬ, ਕੈਪਟਨ ਅਮਰਿੰਦਰ ਸਿੰਘ ਜੀ ਟਿਕਟ ਦੇ ਕੇ ਨਵਾਜਦੇ ਨੇ ਤੇ ਬਹੁਤ ਵੱਡੀ ਪੂਰੇ ਪੰਜਾਬ ਕੀ, ਮੈਂ ਕਹਿੰਦਾ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਇਹ ਲੀਡ ਹੋਵੇਗੀ, ਬੜੀ ਸ਼ਾਨਦਾਰ ਲੀਡ ਦੇ ਨਾਲ ਜਿੱਤਣਗੇ।
ਜੋ ਅੱਜ ਸ਼ੇਰ ਸਿੰਘ ਘੁਬਾਇਆ, ਜਿਨ੍ਹਾਂ ਨੂੰ ਕਾਂਗਰਸ ਵੱਲੋਂ ਜੁਆਇਨ ਕਰਾਇਆ ਗਿਆ ਔਰ ਉਹਨਾਂ ਦੇ ਬਾਹਰ ਖਿਲਾਫ ਜੋ ਅਕਾਲੀ ਦਲ ਵਿੱਚ ਰਹਿ ਰਿਹਾ ਹੈ, ਉਹਨਾਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜੋ ਪੈਸੇ ਕਮਾਉਣ ਦੀ ਖਾਤਰ ਉਹਨਾਂ ਨੇ ਪੂਰੇ ਸਰਕਾਰ ਦੇ ਵਿੱਚ ਲੋਕਾਂ ਨੂੰ ਲੁੱਟਿਆ। ਕੁਝ ਚਾਰ ਪੰਜ ਬੰਦੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਬੰਦੇ ਜਿਹੜੇ ਸਾਡੇ ਰਾਏ ਸਿੱਖ ਬਰਾਦਰੀ ਦੇ ਆਮ ਭੋਲੇ ਭਾਲੇ ਲੋਕਾਂ ਨੂੰ, ਉਹਨਾਂ ਨੂੰ ਜਿਹੜੀ ਇਹ ਛਵੀ ਦੇ ਵਿੱਚ ਖਰਾਬ ਕਰ ਰਹੇ ਹੈ। ਅਸੀਂ ਸਾਰੀ ਬਰਾਦਰੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਇਹਨਾਂ ਲੋਕਾਂ ਦੇ ਸ਼ਰਾਰਤੀ ਅਨਸਰਾਂ ਦੇ ਵਿੱਚ ਨਾ ਫਸਣ ਔਰ ਸ਼ੇਰ ਸਿੰਘ ਘੁਬਾਇਆ ਦੀ ਵੱਧ ਤੋਂ ਵੱਧ ਸਪੋਰਟ ਕਰਕੇ ਇਹਨਾਂ ਨੂੰ ਅਸੀਂ ਜਿੱਥੇ ਆਪਣੀ ਉਹਨਾਂ ਰਿਸ਼ਤੇ ਦੇ ਵਿੱਚ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।